ਜਰਮਨ ਤੋਂ ਆ ਕੇ ਸਰ ਹੁਣੀ ਸਾਡੇ ਨਾਲ ਪੰਜਾਬ 'ਚ ਕੰਮ ਕਰ ਰਹੇ ਨੇ।
ਨੇ ਹੈਰਲ ਸੈਬਲੀਅਨ ਜੀ ਜਰਮਨੀ ਵਿੱਚ ਆਪਣੀ ਚਲਾਉਂਦੇ ਆ ਕੰਪਨੀ ਤੇ ਹਰਬਲ ਮੈਡੀਸਨਸ ਦੇ ਉੱਤੇ ਕੰਮ ਕਰਦੇ ਆ। ਕੈਥਲੀਨ ਹੈ ਵਿਜ਼ਮਰ ਯੂਨੀਵਰਸਿਟੀ ਤੋਂ, ਇਹ ਪੋਲੀ ਹਾਊਸ ਦੀ ਸਪੈਸ਼ਲਿਸਟ ਨੇ। ਸਿਮੋਨੇ ਵਾਈਸ, ਇਹ ਫਾਰਮਾਸਿਸਟ ਨੇ ਤੇ ਹੁਣ ਇਹ ਆਯੁਰਵੈਦਿਕ ਮੈਡੀਸਨ ਦੇ ਉੱਤੇ ਕੰਮ ਕਰ ਰਹੇ ਨੇ। ਇਹਦੇ ਵਿੱਚ ਸਾਰੀਆਂ ਚੀਜ਼ਾਂ ਵਿੱਚ ਇਹਦੇ ਵਿੱਚ ਹਾਈਲੀ ਨਿਊਟ੍ਰੀਸ਼ਨ, ਬਹੁਤ ਹੀ ਜ਼ਿਆਦਾ ਨਿਊਟ੍ਰੀਸ਼ਨ ਹੈ। ਜਿੱਦਾਂ ਸਾਡਾ ਜਿਹੜਾ ਜਿੰਨਾ ਵੀ ਮਾਲ ਹੈ ਉੱਥੇ ਐਕਸਪੋਰਟ ਹੁੰਦਾ ਜਰਮਨੀ। ਤੇ ਇਹ ਪ੍ਰੋਫੈਸਰ ਕ੍ਰਿਸਟੀਅਨ ਸਟੋਲਬਰਗ ਨੇ, ਸਾਇੰਟਿਸਟ ਨੇ, ਇਹਨਾਂ ਦੀ ਅੰਡਰ ਗਾਈਡੈਂਸ ਵਿੱਚ ਹੀ ਸਾਰੀ ਲੈਬ ਟੈਸਟ ਤੇ ਜਿੰਨੇ ਵੀ ਇਹਦੇ ਮਤਲਬ ਕੰਮ ਨੇ ਉਹ ਸਾਰੇ ਇਹਨਾਂ ਦੀ ਰਿਸਰਚ 'ਚ ਹੁੰਦੇ ਨੇ।
Normally it is the dosage is for moringa spoken about is around about 4 to 6 gram per day. For this moringa you need only 2 gram per day.
ਇਹਦੇ ਵਿੱਚ ਨਾਰਮਲ ਜਿਹੜਾ ਸਬਸਟੈਂਸ ਪਾਇਆ ਜਾਂਦਾ ਕੁਕੁਰਮਿਨ ਹੁੰਦਾ, ਜਿਹੜਾ ਮਤਲਬ ਕੈਂਸਰ ਦੇ ਸੈੱਲਾਂ ਨੂੰ ਮਾਰਦਾ, ਤੇ ਇਹਦੇ ਵਿੱਚ ਉਹਦਾ ਨਾਰਮਲ ਹਲਦੀ ਨਾਲੋਂ ਵੱਧ ਕੁਕੁਰਮਿਨ ਹੁੰਦਾ ਕਾਲੀ ਹਲਦੀ।
ਠੀਕ ਹੈ, ਕਾਲੀ ਹਲਦੀ ਵੀ ਤੁਸੀਂ ਆਪਣੀ ਡਿਵੈਲਪ ਕਰੀ ਹੈ, ਯਾਨੀ ਜਿਹੜੀ ਚੀਜ਼ ਤਿਆਰ ਕਰਨੀ ਹੈ ਉਹਦੀ ਉਹ ਚੀਜ਼ ਤੁਸੀਂ ਆਪਣੀ ਲਾਈ ਆ।
ਹਾਂਜੀ, ਇਹ ਆਪਣੀ। ਹਾਂਜੀ ਜੀ, ਇਹ ਕਾਲੀ ਕਣਕ ਹੈ।
ਹੂੰ
ਹਾਂਜੀ, ਕਾਲੀ ਕਣਕ ਹੈ। ਜਿਹੜਾ ਕਣਕ ਦੀ ਜਿਹੜੀ ਮੈਂ ਲੰਬਾਈ ਦੱਸਣਾ, ਜਿਹੜਾ ਸਾਡੇ ਪੜੋਸੀ ਸੀ ਉਹਨਾਂ ਦੀ ਐਨੀ ਸੀ ਕਣਕ ਦੀ ਲੰਬਾਈ, ਤੇ ਸਾਡੀ ਕਣਕ ਦੀ ਲੰਬਾਈ ਐ ਸੀ।
ਹੂੰ ਹੂੰ
ਕਾਲੀ ਸਰੋਂ ਜੀ।
ਅੱਛਾ ਜੀ, ਇਹਦਾ ਕੀ ਤਿਆਰ ਕਰੋਗੇ?
ਇਹਦਾ ਤੇਲ ਤਿਆਰ ਕਰਨਾ ਦਾ ਸਾਡਾ।
ਅੱਛਾ ਜੀ,
ਅੱਗੇ ਆਪਣੀ ਕਣਕ ਹੈ ਦੂਸਰੀ ਵੈਰਾਈਟੀ ਸੋਨਾ ਮੋਤੀ।
ਤੁਸੀਂ ਵੱਟ ਬਣਾ ਕੇ, ਵੱਟਾਂ ਬਣਾ ਕੇ ਉਹਦੇ ਉੱਤੇ ਸਾਈਡਾਂ ਤੇ ਲਾਤੀ ਆ।
ਹਾਂਜੀ, ਵੱਟਾਂ ਦੇ ਉੱਤੇ ਲਾਈ। ਇਹ Brahmi ਹੈ। Brahmi ਜਿਹੜੀ ਹੈਗੀ ਹੈ ਇਹ ਦਿਮਾਗ ਦੇ ਰਿਲੇਟਡ ਜਿੰਨੀਆਂ ਵੀ ਪ੍ਰੋਬਲਮਸ ਨੇ ਨਾ, ਉਹਦੇ ਵਾਸਤੇ ਇਹ ਇੱਕ ਕਿਸਮ ਦਾ ਲਾ ਲਓ ਕਿ ਇਹ ਜਾਦੂ ਹੈ, ਮਤਲਬ ਉਹਨੂੰ ਠੀਕ ਕਰਨ ਵਾਸਤੇ।
ਹੂੰ ਹੂੰ ਜਰਮਨ ਦੇ ਵਿੱਚ ਵੀ ਇਹਨਾਂ ਕੋਲ ਸਰਟੀਫਿਕੇਸ਼ਨ ਆ, ਠੀਕ ਹੈ ਜੀ, ਇਹ ਉੱਥੇ ਆਰਗੈਨਿਕ ਪ੍ਰੋਡਕਟ ਆਪਣੇ ਵੇਚ ਰਹੇ ਨੇ।
ਆਰਗੈਨਿਕ।
India 'ਚ ਵੀ ਇਹਨਾਂ ਕੋਲ ਸਰਟੀਫਿਕੇਸ਼ਨ ਆ, ਉੱਥੇ ਵੀ ਵੇਚ ਰਹੇ ਨੇ, ਤੇ ਨਾਲ ਦੀ ਨਾਲ ਇਹ ਹੁਣ ਬਾਕੀ ਯੂਰਪ ਦੇ ਵਿੱਚ ਵੀ ਆਪਣਾ ਜਿਹੜਾ ਕਾਰੋਬਾਰ ਵਧਾਉਣ ਜਾ ਰਿਹਾ। ਇਹ ਪਿੰਡ ਰਤਨਾਣਾ ਆ, ਰਾਹੋਂ ਦੇ ਲਾਗੇ ਆ, ਜ਼ਿਲ੍ਹਾ ਹੈਗਾ ਆ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ। ਆਹ ਨੇ ਬਾਈ ਪੰਕਜ, ਸਾਡੀ ਟੀਮ ਨੂੰ ਇਹਨਾਂ ਨੇ ਸੱਦਿਆ, PR Panjab ਵਾਲਿਆਂ ਨੂੰ, Velacell India ਤੋਂ ਨੇ ਬਾਈ ਹੁਣੀ। ਤੇ ਬਾਈ ਹੁਣੀ ਜਿਹੜੇ ਨੇ ਉਹ ਇਹ ਕੰਮ ਕਰਦੇ ਨੇ ਜੀ ਵੈਲਾਸੈੱਲ UG ਦੇ ਨਾਲ, ਜਰਮਨ ਦੀ ਕੰਪਨੀ ਨਾਲ। ਦੋ ਦੇਸ਼ਾਂ ਦੀ ਕੋਲੈਬੋਰੇਸ਼ਨ ਆ ਇਸ ਕੰਪਨੀ ਦੀ। ਜਰਮਨ ਤੋਂ ਆ ਕੇ ਸਰ ਹੁਣੀ ਸਾਡੇ ਨਾਲ ਪੰਜਾਬ 'ਚ ਕੰਮ ਕਰ ਰਹੇ ਨੇ ਯਾਰ, ਕਿੰਨੀ ਕਿੰਨੀ ਕਮਾਲ ਦੀ ਗੱਲ ਆ। ਤੇ ਤੁਹਾਨੂੰ ਹੁਣ ਫਾਰਮ ਲੱਗੇ ਦਿਖਾਉਣ ਤੇ ਇਹ ਕਿਹੜੇ ਕਿਹੜੇ ਚੀਜ਼ਾਂ ਇੱਥੇ ਬਣਾ ਰਹੇ ਨੇ, ਤਿਆਰ ਕਰ ਰਹੇ ਤੇ ਖੂਬੀਆਂ ਕੀ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪੰਕਜ ਹੈ ਤੇ ਮੈਂ Velacell India ਤੋਂ ਹਾਂ। ਤੇ ਇਹ ਨੇ ਹੈਰਲ ਸੈਬਲੀਅਨ, ਸ਼ੋਰਟ ਨਾਮ ਕਹਿ ਦੋ ਹੈਰੀ। ਇਹ Velacell UG Germany ਵਿੱਚ ਆਪਣੀ ਚਲਾਉਂਦੇ ਆ ਕੰਪਨੀ ਤੇ ਹਰਬਲ ਮੈਡੀਸਨਸ ਦੇ ਉੱਤੇ ਕੰਮ ਕਰਦੇ ਆ। ਇਹ ਉਹਨਾਂ ਦੇ ਪਾਰਟਨਰ ਨੇ ਫਲੋਰੀਅਨ। ਕੈਥਲੀਨ ਹੈ ਵਿਜ਼ਮਰ ਯੂਨੀਵਰਸਿਟੀ ਤੋਂ, ਇਹ ਪੋਲੀ ਹਾਊਸ ਦੀ ਸਪੈਸ਼ਲਿਸਟ ਨੇ। ਪ੍ਰੋਫੈਸਰ ਨੇ ਕ੍ਰਿਸਟੀਅਨ ਸਟੋਲਬਰਗ, ਇਹ ਸਾਇੰਟਿਸਟ ਨੇ ਜਰਮਨੀ ਵਿੱਚ ਵਿਜ਼ਮਰ ਯੂਨੀਵਰਸਿਟੀ ਦੇ। ਇਹ ਨੇ ਸਾਡੇ ਫਾਰਮਾਸਿਸਟ ਮੈਡਮ ਸਿਮੋਨੇ ਵਾਈਸ, ਇਹ ਫਾਰਮਾਸਿਸਟ ਨੇ ਤੇ ਹੁਣ ਇਹ ਆਯੁਰਵੈਦਿਕ ਮੈਡੀਸਨ ਦੇ ਉੱਤੇ ਕੰਮ ਕਰ ਰਹੇ। ਅਸੀਂ moringa ਦੇ ਖੇਤਰ ਵਿੱਚ ਖੜੇ ਹਾਂ ਤੇ ਜਿੱਦਾਂ moringa ਨੂੰ ਪੰਜਾਬੀ ਵਿੱਚ ਆਪਾਂ ਸੁਹਾਂਜਣਾ ਵੀ ਕਹਿੰਦੇ ਆ ਤੇ ਸਹਿਜਨ ਵੀ ਕਹਿੰਦੇ ਆ, ਤੇ ਇਹ ਇਕੱਲਾ ਇਹੋ ਜਿਹਾ ਬੂਟਾ ਵੇ ਕਿ ਜਿਹਨੂੰ ਉਹਦੇ ਅਸੀਂ ਜੜ੍ਹਾਂ ਵੀ ਯੂਜ਼ ਕਰਨੇ ਆ, ਉਹਦੇ ਪੱਤੇ ਵੀ, ਫਲੀਆਂ ਵੀ ਤੇ ਫੁੱਲ ਵੀ। ਇਹਦੇ ਵਿੱਚ ਸਾਰੀਆਂ ਚੀਜ਼ਾਂ ਵਿੱਚ ਇਹਦੇ ਵਿੱਚ ਹਾਈਲੀ ਨਿਊਟ੍ਰੀਸ਼ਨ, ਬਹੁਤ ਹੀ ਜ਼ਿਆਦਾ ਨਿਊਟ੍ਰੀਸ਼ਨ ਨੇ। ਜਿੱਦਾਂ ਉਹਦੀ ਜੜ੍ਹਾਂ ਦਾ ਅਚਾਰ ਅਗਰ ਜਿਹਨਾਂ ਨੂੰ ਗੋਡਿਆਂ ਦੀ ਪ੍ਰੋਬਲਮਸ ਉਹ ਖਾਣ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ। ਤੇ ਜਿੱਦਾਂ ਇਹਦੇ 100 ਗ੍ਰਾਮ ਦੁੱਧ ਵਿੱਚ ਜਿਹੜੇ ਕੈਲਸ਼ੀਅਮ ਮਿਲਦਾ ਨਾ, ਉਹ ਇਹਦੇ 50, ਮਤਲਬ 50 ਗ੍ਰਾਮ ਇਹਦੇ ਪੱਤਿਆਂ ਵਿੱਚ 3 ਗੁਣਾ ਜ਼ਿਆਦਾ ਕੈਲਸ਼ੀਅਮ ਹੈਗਾ। ਤੇ ਇਹ ਜਿਹੜੀ ਵੈਰਾਈਟੀ ਹੈ, ਇਹ moringa ਓਲੀਫੇਰੀਆ ਹੈ।
ਹਾਂਜੀ।
ਜੀ। ਤੇ ਜਿੱਦਾਂ ਤੁਸੀਂ ਇਹ ਦੇਖ ਰਹੇ ਹੋ, ਇਹਦੀ ਰੈੱਡ ਜਿਹੜੀ ਬ੍ਰਾਂਚ ਹੈ, ਮਤਲਬ ਲਾਲ ਹੈ, ਤੇ ਇਹ ਇਹਦੀ ਪਛਾਣ ਹੈ moringa ਓਲੀਫੇਰੀਆ, ਸਭ ਤੋਂ ਬੈਸਟ ਮਤਲਬ ਕੁਆਲਿਟੀ।
ਓਕੇ।
ਉਹਦੇ ਪੱਤਿਆਂ ਨੂੰ ਡਰਾਈ ਕਰਕੇ ਉਹਦੇ ਪੱਤਿਆਂ ਦਾ ਪਾਊਡਰ ਬਣਾ ਰਹੇ ਹਾਂ, ਕਿਉਂਕਿ ਉਹ ਬਣਾਉਂਦੇ ਵੀ ਅਸੀਂ ਸਪੈਸ਼ਲੀ, ਮਤਲਬ ਜਿੱਦਾਂ ਉਹਨੂੰ 3 ਟਾਈਮ ਵਾਸ਼ ਕਰਕੇ ਇਹਨੂੰ 5 ਮਿੰਟ ਵੀ ਆਪਾਂ ਰੱਖਣੇ ਆ ਨਾ, 5 ਮਿੰਟ ਬਾਅਦ ਇਹਦੇ ਮੁਰਝਾ ਜਾਂਦੇ ਨੇ ਤੇ ਇਹਦੀ ਜਿਹੜੀ ਨਿਊਟ੍ਰੀਸ਼ਨ ਨੇ ਉਹ ਡਰੇਨ ਹੋ ਜਾਣੇ, ਯਾਨੀ ਕਿ ਇਹਦੇ ਨਿਕਲ ਜਾਣੇ ਆ।
ਹੂੰ ਹੂੰ ਹੂੰ
ਤੇ ਅਸੀਂ ਇਹਨੂੰ ਫਰੈਸ਼ ਹੀ, ਮਤਲਬ ਸਿਰਫ ਇਹਨੂੰ ਮਤਲਬ ਤੋੜਨੇ ਦੇ ਬਾਅਦ 15 ਜਾਂ 20 ਮਿੰਟ ਦੇ ਅੰਦਰ ਪ੍ਰੋਸੈਸਿੰਗ ਯੂਨਿਟ 'ਚ ਪਹੁੰਚਾਉਂਦੇ ਹਾਂ। ਤੇ ਉਹਦੇ ਬਾਅਦ ਜਿਹੜੀ ਇਹਦੀ ਡਰਾਈ ਪ੍ਰੋਸੈਸ ਹੈ, ਉਹ ਗਰਮ ਹਵਾ ਦੇ ਨਾਲ ਇਹਨੂੰ ਸੁਕਾਉਂਦੇ ਹਾਂ, ਧੁੱਪ ਵਿੱਚ ਨਹੀਂ। ਨੋਰਮਲੀ ਜਿਹੜਾ ਤੁਹਾਨੂੰ ਬਾਹਰ moringa ਮਿਲਣਾ ਨਾ, ਉਹ ਧੁੱਪ ਵਿੱਚ ਸੁੱਕਿਆ ਹੋਣਾ ਵਾ। ਧੁੱਪ ਵਿੱਚ ਸੁੱਕਣ ਦੇ ਨਾਲ ਉਹਦੇ ਜਿਹੜੇ ਨਿਊਟ੍ਰੀਸ਼ਨ ਨੇ ਉਹ ਉੱਡ ਜਾਂਦੇ ਆ। ਅਸੀਂ ਇੰਨਾ ਵੀ ਧਿਆਨ ਰੱਖਣੇ ਆ ਕਿ ਜਿਹੜੇ ਆਲੇ ਲਾਗੇ ਸਾਡੇ, ਜਿੱਦਾਂ ਇਹਦੀ ਕੋਈ ਪਰਾਲੀ ਹੋਈ ਹੈ, ਪਰਾਲੀ ਨੂੰ ਅੱਗ ਲਾਉਂਦੇ ਆ ਤੇ ਜਿਹੜੇ ਇਹਦੇ ਅੱਗ ਦੇ ਧੂੰਆਂ ਜਿਹੜਾ ਨਾ, ਉਹ ਇਹਦੇ ਪੱਤਿਆਂ ਦੇ ਨਾਲ ਚਿਪਕ ਜਾਂਦਾ।
ਹੂੰ
ਤੇ ਉਹ ਫਿਰ ਜਦੋਂ ਆਪਾਂ ਲੈਬ ਟੈਸਟ ਕਰਾਉਂਦੇ ਹਾਂ, ਕਿਉਂਕਿ ਸਾਡਾ ਯੂਰੋਪ ਜਿਹੜੇ ਗਾਈਡੈਂਸ ਨੇ ਉਹਦੇ ਅਕੋਰਡਿੰਗ ਸਾਡੀ farming ਹੁੰਦੀ ਹੈ, ਤੇ ਉਹਦੇ ਅਕੋਰਡਿੰਗ ਅਸੀਂ ਇਹਦੇ ਲੈਬ ਟੈਸਟ ਵੀ ਹੁੰਦੇ ਆ।
ਹੂੰ
ਤੇ ਅਸੀਂ ਆਸ-ਪਾਸ ਜਿਹੜੇ ਪਰਾਲੀ ਵਾਲੇ ਨੇ, ਜਿੰਨੇ ਵੀ ਸਾਡੇ ਮਤਲਬ ਕਿ ਪੜੋਸੀ ਨੇ, ਉਹਨਾਂ ਕੋਲੋਂ ਪਰਾਲੀ ਅਸੀਂ ਕਹਿੰਦੇ ਹਾਂ ਵੀ ਪਰਾਲੀ ਨਾ ਬਾਲਿਓ, ਅੱਗ ਨਾ ਲਾਇਓ ਤੇ ਸਾਨੂੰ ਪਰਾਲੀ ਦੇ ਦਿਓ, ਅਸੀਂ ਚੁਕਵਾ ਦਾਂਗੇ। ਮਤਲਬ ਅਸੀਂ ਆਪਣੇ ਮਜ਼ਦੂਰ ਲਾ ਕੇ ਤੇ ਪਰਾਲੀ ਚੁਕਾ ਦਾਂਗੇ ਤੇ ਅੱਗ ਨਾ ਬਾਲਿਓ, ਕਿਉਂਕਿ ਉਹ ਧੂਏ ਦੇ ਨਾਲ ਸਾਡੇ ਬੂਟਿਆਂ ਨੂੰ ਨੁਕਸਾਨ ਹੁੰਦਾ।
ਹੂੰ ਆ ਤੁਸੀਂ ਮਲਚਿੰਗ ਵਗੈਰਾ ਵੀ ਕੀਤੀ ਹੋਈ ਹੈ ਨਾ ਥੱਲੇ?
ਹਾਂਜੀ, ਇਹ ਮਲਚਿੰਗ ਕੀਤੀ ਹੈ ਕਿਉਂਕਿ ਇਹਨੂੰ moringa ਨੂੰ ਨਾ ਪਾਣੀ ਬਹੁਤ ਘੱਟ ਚਾਹੀਦਾ।
ਹਾਂ
ਹੁਣ ਦੇਖੋ, ਇਹਦੀ ਬਿਲਕੁਲ ਜਿਹੜੀ ਮਿੱਟੀ ਹੈ ਬਿਲਕੁਲ ਸੌਫਟ ਹੈ, ਨਰਮ ਹੈ ਤੇ ਗਿੱਲੀ ਹੈ।
ਹਾਂ ਹਾਂ, ਤੁਸੀਂ ਮਲਚਿੰਗ ਕਰਦੇ ਹੋ, ਇਹਦੀ ਕੁਆਲਿਟੀ ਚੰਗੀ ਬਣਦੀ ਹੈ।
ਤੇ ਹਾਂ, ਮਲਚਿੰਗ ਕੀਤੀ ਹੈ ਇਹਦੇ ਵਾਸਤੇ ਵੀ ਇਹਨੂੰ ਕੁਆਲਿਟੀ ਚੰਗੀ ਬਣੇ।
ਤੁਸੀਂ ਜਦੋਂ ਇਸ ਬਿਜ਼ਨਸ ਨੂੰ ਸਟਾਰਟ ਕਰਿਆ, ਤੁਹਾਡੀ ਇਹਦੇ ਤੇ ਕੀ ਰਿਸਰਚ ਰਹੀ ਹੈ?
ਐਕਚੁਅਲੀ ਜਿੱਦਾਂ ਸਾਡਾ ਜਿਹੜਾ ਜਿੰਨਾ ਵੀ ਮਾਲ ਹੈ, ਉੱਥੇ ਐਕਸਪੋਰਟ ਹੁੰਦਾ ਜਰਮਨੀ, ਤੇ ਇਹ ਪ੍ਰੋਫੈਸਰ ਕ੍ਰਿਸਟੀਅਨ ਸਟੋਲਬਰਗ ਨੇ, ਸਾਇੰਟਿਸਟ ਨੇ, ਇਹਨਾਂ ਦੀ ਅੰਡਰ ਗਾਈਡੈਂਸ ਵਿੱਚ ਹੀ ਸਾਰੀ ਲੈਬ ਟੈਸਟ ਤੇ ਜਿੰਨੇ ਵੀ ਇਹਦੇ ਮਤਲਬ ਕੰਮ ਨੇ, ਉਹ ਸਾਰੇ ਇਹਨਾਂ ਦੀ ਰਿਸਰਚ 'ਚ ਹੁੰਦੇ ਨੇ।
In 2016, I headed a research group with 6 people, just since Moringa was just entering the European market, and our task was to set up an internationally recognized quality standard. So we looked for the right cultivation methods, the soil preparation, and at the same time for the ingredients that have the medical value. And as you see here, for us, it's a very good cooperation with Velacell, because we have the option to really evaluate our research results here on the field.
Yes, now we are selling in Germany around about for 6 years Moringa for German clients, and I want to speak about a little bit about the benefit. As you heard, Moringa is the plant with the most nutrition you can find in the world, especially with 48 antioxidants, and especially it is zeatin. And zeatin, <clears throat> if you eat moringa, you will feel in a very short time that you become more fresh. It is giving power. You know, in the traditional, it is moringa is used in the Ayurvedic traditional for around about 360 diseases to go behind, to go parallel. Past Corona, we had a big help with moringa. It is giving the body all what he needs, and it is with this zeatin, let me say, speaking in picture, the zeatin is like a little bit a doctor. And now in this long time in Germany, we have so much clients who are using moringa for a very long time.
And do they like the Punjabi moringa you have produced here?
Only this, only this, only this, really, only this, yes.
Really?
No, no, no lie. People are telling me we are eating long time moringa, but this moringa is something special. And one thing is very important. Moringa has 26 substances against inflaming, has 13 substances against pain. Only because I think you told moringa normally coming from the south area, yeah, in America, and there are so much tricky ways going on, yes, like I don't want to explain.
Really? That's great. No.
But in the traditional, moringa is coming from the food of the Himalayan area, means Himachal Pradesh, means Punjab area. We have a cold winter season and a very hot summer season. And moringa wants summer season, yes. We have in Punjab not a big yield, low yield, yes, but in a very high concentration. So normally it is, the dosage is for moringa spoken about is around about 4 to 6 grams per day.
For this moringa, you need only 2 gram per day. 5 to 6 capsules, yes, because it's working very fast.
O
ਕਾਲੀ ਹਲਦੀ ਦੇ ਖੇਤਰ 'ਚ ਖੜ੍ਹੇ ਹਾਂ।
ਅੱਛਾ ਜੀ।
ਮਤਲਬ ਜਿਹੜਾ ਸਬਸਟੈਂਸ ਪਾਇਆ ਜਾਂਦਾ ਕੁਕੁਰਮਿਨ ਆਉਂਦਾ, ਜਿਹੜਾ ਮਤਲਬ ਕੈਂਸਰ ਦੇ ਸੈੱਲਾਂ ਨੂੰ ਮਾਰਦਾ, ਤੇ ਇਹਦੇ ਵਿੱਚ ਉਹਦਾ ਨੋਰਮਲ ਹਲਦੀ ਨਾਲੋਂ ਵੱਧ ਕੁਕੁਰਮਿਨ ਹੁੰਦਾ ਕਾਲੀ ਹਲਦੀ ਵਿੱਚ।
ਤੇ ਤੁਸੀਂ ਇਹਦੇ ਵੀ ਪ੍ਰੋਡਕਟਸ ਤਿਆਰ ਕਰਨ ਜਾ ਰਹੇ ਹੋ?
ਹਾਂਜੀ, ਇਹਦੇ ਵੀ ਪ੍ਰੋਡਕਟਸ ਅਸੀਂ ਤਿਆਰ ਕਰਨੇ।
ਅੱਛਾ, ਠੀਕ ਹੈ।
ਹਾਂਜੀ।
ਕਾਲੀ ਹਲਦੀ ਵੀ ਤੁਸੀਂ ਆਪਣੀ ਡਿਵੈਲਪ ਕਰੀ ਹੈ, ਜਾਣੀ ਜਿਹੜੀ ਚੀਜ਼ ਤਿਆਰ ਕਰਨੀ ਹੈ ਉਹਦੀ ਉਹ ਚੀਜ਼ ਤੁਸੀਂ ਆਪਣੀ ਲਾਈ ਆ।
ਹਾਂਜੀ, ਇਹ ਆਪਣੀ। ਹਾਂਜੀ। ਜੀ ਹਾਂਜੀ, ਕਾਲੀ ਕਣਕ ਹੈ। ਤੇ ਇਹ ਅਸੀਂ ਜਿੱਦਾਂ ਮੈਂ ਦੱਸਿਆ ਪਿਛਲੀ ਵਾਰ ਅਸੀਂ ਲਗਾਈ ਸੀ ਅੱਧਾ ਕਿੱਲਾ, ਤੇ ਨਾ ਹੁਣ ਇਹ ਲਗਾਈ ਹੈ ਟਰਾਇਲ ਵਾਸਤੇ।
ਹੂੰ ਹੂੰ ਹੂੰ
ਤੇ ਪਿਛਲੀ ਵਾਰ ਤੁਸੀਂ ਮੰਨਣਾ ਨਹੀਂ, ਕਿਉਂਕਿ ਮੈਂ ਦੱਸਣਾ ਤੁਹਾਨੂੰ, ਜੇ ਸਾਡੇ ਪੜੋਸ ਨੇ ਨਾਲ ਨੇ ਕਣਕ ਲਾਈ ਸੀ ਤੇ ਅਸੀਂ ਲਾਈ, ਅਸੀਂ ਇਹਦੇ ਵਿੱਚ ਕੁਛ ਨਹੀਂ ਪਾਇਆ, 1% ਵੀ ਕੋਈ, ਸਿਰਫ ਇਹਨੂੰ ਖਾਦ ਸਟਾਰਟਿੰਗ ਵਿੱਚ ਪਾਈ ਹੈ।
ਹੂੰ ਹੂੰ
ਤੇ ਜਿਹੜਾ ਕਣਕ ਦੀ ਜਿਹੜੀ ਮੈਂ ਲੰਬਾਈ ਦੱਸਣਾ, ਜਿਹੜਾ ਸਾਡੇ ਪੜੋਸੀ ਸੀ ਉਹਨਾਂ ਦੀ ਐਨੀ ਸੀ ਕਣਕ ਦੀ ਲੰਬਾਈ, ਤੇ ਸਾਡੀ ਕਣਕ ਦੀ ਲੰਬਾਈ ਐ ਸੀ।
ਹੂੰ ਹੂੰ
ਹਾਂਜੀ, ਇਹਦਾ ਪਿਛਲੀ ਵਾਰ ਆਪਾਂ ਬ੍ਰੈਡ ਬਣਵਾਏ ਸੀ ਤੇ ਬਿਸਕੁਟ ਬਣਾਏ ਸੀ ਟਰਾਇਲ ਵਾਸਤੇ, ਤੇ it's very tasty, ਮਤਲਬ ਉਹ ਜਿਹੜੇ ਬਿਸਕੁਟ ਤੇ ਬ੍ਰੈਡ ਸੀ ਨਾ, ਬਹੁਤ ਹੀ ਟੇਸਟੀ ਬਣੇ ਸੀ। ਇਹ ਆਪਾਂ ਨਿੰਮਾਂ ਵਾਸਤੇ ਲਾਏ ਆ, ਕਿਉਂਕਿ ਨਿੰਮ ਜਿਹੜਾ ਉਹ ਕਿਉਂਕਿ ਉਹਦੀ ਕੌੜੀ ਤਸੀਰ ਹੁੰਦੀ ਹੈ ਤੇ ਉਹ ਕੁਛ ਬੈਕਟੀਰੀਆ ਨੂੰ ਤੇ ਉਹਨੂੰ ਆਉਣ ਨਹੀਂ ਦਿੰਦਾ।
ਹੂੰ ਹੂੰ
ਤੇ ਅਸੀਂ ਉਹਦੇ 'ਚ ਨਰਸਰੀ ਵਿੱਚ ਤਿਆਰ ਕੀਤੇ ਸੀ ਬੂਟੇ ਨਿੰਮ ਦੇ, ਐਡੇ ਵੱਡੇ ਹੋ ਗਏ ਹੁਣ।
ਹੂੰ
ਅਸੀਂ ਇਹਨਾਂ ਦੇ ਸਾਰੇ ਹੋਲ ਕੀਤੇ ਦੇ ਆ ਤੇ ਵਿੱਚ ਵਿੱਚ ਆਪਾਂ ਨਿੰਮ ਦੇ ਬੂਟੇ ਲਾਣੇ ਆ ਕਿ ਜਿਹਦੇ ਨਾਲ ਜਿਹੜੀ ਕੌੜੀ ਤਸੀਰ ਹੁੰਦੀ ਹੈ ਉਹਦੇ ਨਾਲ ਉਹਦੇ ਕਰੀਬਨ 500 ਮੀਟਰ ਦੇ ਦਾਇਰੇ ਵਿੱਚ ਕੋਈ ਜਰਮਸ ਨਹੀਂ ਪਨਪਦੇ।
ਓਕੇ। ਹੂੰ
ਕਾਲੀ ਸਰੋਂ ਜੀ, ਇਹਦਾ ਤੇਲ ਤਿਆਰ ਕਰਨਾ ਦਾ ਸਾਡਾ।
ਅੱਛਾ ਜੀ, ਇਹਦਾ ਕੀ ਤਿਆਰ ਕਰੋਗੇ? ਅੱਛਾ ਜੀ, ਇਹਦਾ ਤੇਲ ਤਿਆਰ ਕਰਨ ਜਾ ਰਹੇ ਤੁਸੀਂ।
ਹਾਂਜੀ। ਹਾਂਜੀ, ਤੇਲ ਤਿਆਰ ਕਰਨਾ ਇਹਦਾ।
ਵਾਹ, ਇਹਦੀ ਡਿਮਾਂਡ ਪੰਜਾਬ 'ਚ ਤੇ ਮੰਨੀ, ਬਾਹਰ ਵੀ ਮਤਲਬ ਲੋਕ ਇਹ ਗੋਰੇ ਜਿੱਦਾਂ ਕਹਿਣ ਡਏ ਆ।
ਹਾਂਜੀ, ਤੇਲ ਤਿਆਰ ਕਰਕੇ ਫਿਰ ਮਾਰਕੀਟ ਵਿੱਚ। ਹਾਂਜੀ, ਬਿਲਕੁਲ ਬਾਹਰ ਵੀ ਹੈ।
ਅੱਛਾ, ਇਹ ਵੀ ਪਸੰਦ ਕਰਦੇ ਨੇ।
ਹਾਂਜੀ, ਕੁਕਿੰਗ ਵਿੱਚ ਇਹ ਯੂਜ਼ ਮੋਸਟਲੀ ਕਰਦੇ ਨੇ ਇਹਦੀ ਦੇਸੀ ਜਿਹੜੀ ਆਰਗੈਨਿਕ ਸਰੋਂ ਹੈ, ਇਹਨੂੰ ਯੂਜ਼ ਕਰਦੇ ਆ।
ਹੂੰ ਹੂੰ ਤੁਹਾਡੇ ਤੋਂ ਮਿਲ ਜੂ ਤੇਲ ਜਦੋਂ ਇਹ ਪੱਕ ਗਈ?
ਹਾਂਜੀ, ਬਿਲਕੁਲ ਜੀ। ਹਾਂ, ਜਦੋਂ ਤਿਆਰ ਹੋ ਗਈ ਤੁਸੀਂ ਲੈ ਸਕਦੇ ਹੋ।
ਸੋਨਾ ਮੋਤੀ ਨੂੰ ਤੁਸੀਂ ਮਤਲਬ ਕਿੱਦਾਂ, ਇਹਦਾ ਕੀ ਤਿਆਰ ਕਰਨਾ ਚਾਹੁੰਦੇ ਹੋ, ਆਟਾ ਜਾਂ ਕੁਝ ਹੋਰ?
ਨਹੀਂ, ਇਹਦਾ ਹੀ ਆਟਾ ਹੀ ਤਿਆਰ ਕਰਨਾ ਹੈ। ਇਹੀ ਪੰਨੀਆਂ ਤੇ ਲਾਈ ਹੈ। ਇਹ ਦੇਖੋ, ਇਹ Brahmi ਹੈ।
ਅੱਛਾ ਜੀ,
Brahmi ਜਿੱਦਾਂ ਇਹਦੇ ਨਾਂ ਦੇ ਨਾਲ ਹੀ ਬ੍ਰੇਨ, ਬ੍ਰਹਮ ਮਤਲਬ ਜਿਹੜਾ ਦਿਮਾਗ ਦਾ ਕਨੈਕਸ਼ਨ ਹੈ।
ਹਾਂਜੀ, ਅੱਛਾ ਜੀ।
ਇਹ Brahmi ਜਿਹੜੀ ਹੈਗੀ ਹੈ, ਇਹ ਦਿਮਾਗ ਦੇ ਰਿਲੇਟਡ ਜਿੰਨੀਆਂ ਵੀ ਪ੍ਰੋਬਲਮਸ ਨੇ ਨਾ, ਉਹਦੇ ਵਾਸਤੇ ਇਹ ਇੱਕ ਕਿਸਮ ਦਾ ਲਾ ਲਓ ਕਿ ਇਹ ਜਾਦੂ ਹੈ।
ਹੂੰ
ਤੇ ਇਹਦੇ ਉੱਤੋਂ ਉੱਤੋਂ ਪੱਤੇ ਲੈਣੇ ਇਹ ਵਾਲੇ, ਕਿਉਂਕਿ ਇਹਦਾ ਪੂਰੀ ਜੜ੍ਹ ਥੱਲੋਂ ਨਹੀਂ ਲੈਣੀ, ਇਹ ਪੀਲੇ ਹੋ ਗਏ ਆ, ਸਿਰਫ ਇਹ ਪੱਤੇ ਲੈਣੇ ਆ ਉੱਤੋਂ।
ਹੂੰ ਹੂੰ ਹੂੰ
We just recently conducted a study about the Behavior or the medical behavior of Brahmi. And we compared quite a lot of different Brahmi sources. And as I already stated with moringa, this that is coming from here is really out of a, yeah, it's a special quality. If it wouldn't be like this, I wouldn't be here, because there are many suppliers, yeah, and the Brahmi, I tested it myself also, and we tested it on people like that are, it works for people that are, for example, very nervous, especially in Europe, in Central Europe, we have a problem often with children that they are not able to concentrate, that they are full of energy, but they are not able to focus the energy. And Brahmi really helps you to focus. It means if you are, for example, in a period of that demands from you high concentration, like a examination period, for example, for students in school. I also gave it to my children during this time. It really helps you to not distract, to focus on the task. But what you have to keep in mind, that it's not giving, it's not supplying your body with energy, but it's helping you to focus the energy that you have.
Yes, we get such a good feedback from the clients because in these products there's so much power and the clients, they feel an effect and they feel this effect very fast.
I'm the partner from Harry in Germany, the business partner, and I also am a physiotherapist in Germany and have a little private practice. And one patient from me, she has multiple sclerosis. In Germany it's called MS. She can't walk the stairs, down and upstairs, and she is taken the Brahmi, and after a few weeks she can go upstairs and downstairs alone. It was a perfect, it was not a wonder, it was Brahmi. And I have
And it was this Brahmi
is what this Brahmi From your farm.
from your farm.
From this farm here, yes.
That's great. Yeah.
Yes.
This farm in Punjab.
This farm in Punjab, yes.
My name is Kathleen Hoffmann and I'm a gardener from Germany. I work in an institute where we cultivate also healing plants. And I'm here to learn about the cultivation of moringa and brahmi and ashwagandha for the reason to also cultivate it in our garden in Germany. And in this institute, we control the quality of the healing plants. So this is very interesting for me.
ਤੁਸੀਂ ਦੇਖ ਲਓ ਵੀ ਸਰ ਹੁਣੀ, ਹੈਰੀ ਸਰ ਜਿਹੜੇ ਨੇ, ਇਹ ਤਾਂ ਚਲੋ ਇੱਕ ਕਹਿ ਲਓ ਵੀ ਇਹਨਾਂ ਨੇ ਪ੍ਰੋਡਕਟ ਤਿਆਰ ਕੀਤੇ ਤੇ farming ਸ਼ੁਰੂ ਕੀਤੀ ਪੰਜਾਬ 'ਚ, ਹਨਾ। ਇਹ ਪੰਜਾਬ ਲਈ ਬਹੁਤ ਵੱਡੀ ਗੱਲ ਹੈ ਕਿ ਸਰ ਹੁਣੀ ਪੰਜਾਬ 'ਚ ਆਏ, ਹਨਾ, ਤੇ ਇਹਨਾਂ ਨੇ ਪੰਜਾਬ ਦੇ ਇਸ ਇਲਾਕੇ ਨੂੰ ਚੁਣਿਆ, ਰਤਨਾਣਾ ਪਿੰਡ ਹੈ, ਤੇ ਰਤਨਾਣਾ, ਰਤਨਾਣਾ ਪਿੰਡ ਆ, ਰਾਹੋਂ ਦੇ ਲਾਗੇ, ਜ਼ਿਲ੍ਹਾ ਮੈਂ ਦੱਸਿਆ ਨਵਾਂ ਸ਼ਹਿਰ, ਠੀਕ ਆ ਜੀ, ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ।
ਹਾਂਜੀ, ਰਤਨਾਨਾ।
ਤੇ ਮੈਮ ਹੁਣੀ ਜਿਹੜੇ ਨੇ ਇਹ ਕਰਦੇ ਨੇ ਗਾਰਡਨਿੰਗ ਕਰਦੇ ਨੇ, ਹਨਾ। ਦੇਖੋ ਇਹ ਗਾਰਡਨਿੰਗ ਕਰਦੇ, ਗਾਰਡਨਿੰਗ ਸਿੱਖਣ ਆਇਆ ਵੀ ਤੁਸੀਂ ਇਹ ਸਾਰੀਆਂ ਜੜੀਆਂ ਬੂਟੀਆਂ ਕਿਵੇਂ ਤਿਆਰ ਕਰਦੇ ਆ। ਸਰ ਹੁਣੀ ਜਿਹੜੇ ਨੇ ਉਹ ਇੱਕ ਫਿਜ਼ੀਓਥੈਰੇਪਿਸਟ ਵੀ ਨੇ ਤੇ ਇਹਨਾਂ ਦੇ ਪਾਰਟਨਰ ਵੀ ਆ, ਹੈਰੀ ਸਰ ਹੁਣਾਂ ਦੇ, ਹਨਾ, ਇਹਨਾਂ ਦੇ ਪਾਰਟਨਰ ਨੇ।
ਹਾਂ, ਪਾਰਟਨਰ।
ਸਰ ਹੁਣੀ ਇਹਨਾਂ ਪ੍ਰੋਡਕਟਸ ਨੂੰ ਯੂਜ਼ ਉੱਥੇ ਜਰਮਨੀ 'ਚ ਕੀਤਾ, ਤੁਹਾਡੇ ਪੰਜਾਬ ਦੀ ਬਣੀ ਹੋਈ ਇਸ ਪ੍ਰੋਡਕਟ ਨੂੰ, ਯਾਰ ਬੜੀ ਵੱਡੀ ਗੱਲ ਆ। ਸਰ ਹੁਣੀ ਇੱਕ ਯੂਨੀਵਰਸਿਟੀ 'ਚ ਇਹ ਬਾਈ ਜੀ ਪੜ੍ਹਾਉਂਦੇ ਆ, ਇੱਕ ਯੂਨੀਵਰਸਿਟੀ ਦੇ ਰਿਸਰਚਰ ਨੇ, ਉੱਥੇ ਪੜ੍ਹਾਉਂਦੇ ਆ।
ਹਾਂਜੀ,
ਇਹਨਾਂ ਨੇ ਇਸ ਚੀਜ਼ 'ਤੇ ਰਿਸਰਚ ਕਰੀ ਆ। ਤੇ ਮੈਮ ਹੁਣੀ ਜਿਹੜੇ ਨੇ ਇਹ ਵੀ ਹੈਰੀ ਸਰ ਦੇ ਨਾਲ ਪਾਰਟਨਰ ਨੇ, ਇਹਨਾਂ ਨੇ ਵੀ ਜਿਹੜਾ ਹੈਗਾ ਆ ਉਹ ਜਿਹੜੀ ਆ ਉਹ ਇੱਕ ਫਾਰਮਾਸਿਸਟ ਹੋਣ ਦੇ ਕਰਕੇ ਇਹ ਪ੍ਰੋਡਕਟਸ ਨੂੰ, ਹਰਬਲ ਪ੍ਰੋਡਕਟਸ ਜਿਹੜੇ ਆ ਜਾਂ ਆਯੁਰਵੈਦਿਕ ਆ, ਉਹਨੂੰ ਬੜੇ ਵਧੀਆ ਤਰੀਕੇ ਨਾਲ ਜਾਣਦੇ ਆ। ਸੋ ਬਾਈ ਇਹ Velacell India ਆ। ਤੁਹਾਨੂੰ ਇਸ ਟੀਮ ਦਾ ਇੱਕ ਛੋਟੇ ਜਿਹੇ ਪੰਜਾਬ ਦੇ ਪਿੰਡ 'ਚ ਜਰਮਨੀ ਤੋਂ ਆ ਕੇ ਯਾਰ ਲੋਕ ਤੁਹਾਡੇ ਇਸ ਪੰਜਾਬ 'ਚ ਰਿਸਰਚ ਕਰ ਰਹੇ ਨੇ, ਆਪਣੇ ਪ੍ਰੋਡਕਟ ਤਿਆਰ ਕਰ ਰਹੇ ਨੇ। ਜਰਮਨ ਦੇ ਵਿੱਚ ਵੀ ਇਹਨਾਂ ਕੋਲ ਸਰਟੀਫਿਕੇਸ਼ਨ ਆ, ਠੀਕ ਹੈ ਜੀ, ਇਹ ਉੱਥੇ ਆਰਗੈਨਿਕ ਪ੍ਰੋਡਕਟ ਆਪਣੇ ਵੇਚ ਰਹੇ ਨੇ।
ਆਰਗੈਨਿਕ।
India 'ਚ ਵੀ ਇਹਨਾਂ ਕੋਲ ਸਰਟੀਫਿਕੇਸ਼ਨ ਆ, ਉੱਥੇ ਵੀ ਵੇਚ ਰਹੇ ਨੇ। ਤੇ ਨਾਲ ਦੀ ਨਾਲ ਇਹ ਹੁਣ ਬਾਕੀ ਯੂਰਪ ਦੇ ਵਿੱਚ ਵੀ ਆਪਣਾ ਜਿਹੜਾ ਕਾਰੋਬਾਰ ਵਧਾਉਣ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਵੀਡੀਓ ਪਸੰਦ ਆਈ ਹੋਊਗੀ। ਪੰਜਾਬ ਦੇ ਲਈ ਮਾਣ ਦੀ ਗੱਲ ਆ ਇਹ, ਪੰਜਾਬ ਦੇ ਲਈ ਇੱਕ ਖੁਸ਼ੀ ਵਾਲੀ ਗੱਲ ਆ। ਤੇ ਤੁਸੀਂ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਦੇਖੋ ਜਰਮਨ ਤੋਂ ਲੋਕ ਆ ਕੇ ਉਹਨਾਂ ਨੇ ਪੰਜਾਬ ਦੀ ਧਰਤੀ ਨੂੰ ਚੁਣਿਆ, ਇੱਥੇ ਕਾਰੋਬਾਰ ਕਰ ਰਹੇ ਨੇ, ਇੱਥੋਂ ਆਪਣੀਆਂ ਜੜੀਆਂ ਬੂਟੀਆਂ ਫਸਲਾਂ ਉਗਾ ਕੇ ਉਹ ਜਰਮਨ 'ਚ ਲਿਜਾਣਾ ਚਾਹੁੰਦੇ ਤੇ ਬਾਕੀ ਯੂਰਪ 'ਚ ਲਿਜਾਣਾ ਚਾਹੁੰਦੇ। ਤੇ ਆਪਾਂ ਨੂੰ ਲੱਗਦਾ ਕਿ ਪੰਜਾਬ 'ਚ ਕੁਛ ਵੀ ਨਹੀਂ। ਸੋ ਤੁਹਾਡੇ ਪੰਜਾਬ 'ਚ ਬਹੁਤ ਕੁਛ ਆ ਬਈ। ਅੱਜ ਵੀ ਜਿਹੜਾ ਹੈਗਾ ਸਾਨੂੰ ਮਿਹਨਤ ਦੀ ਲੋੜ ਆ ਤੇ ਆਪਾਂ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ। ਲਾਈਕ ਵਾਲਾ ਬਟਨ ਦਬਾ ਦਈਓ ਤੇ ਨਾਲ ਦੀ ਨਾਲ ਚੈਨਲ ਤੇ ਪਹਿਲੀ ਵਾਰੀ ਆਏ ਆ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।